ਹੁਣੇ ਹੁਣੇ ਵੱਡੀ ਖਬਰ ਆਈ ਆ, 2:38 ਤੇ ਖਲਿਆਣ ਨੇੜੇ ਪਿੰਡ ਨਰੂੜ ਪਾਂਸ਼ਟੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਫਗਵਾੜਾ ਨੇੜੇ ਇੱਕ ਮਿਜ਼ਾਇਲ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਮਿਜ਼ਾਇਲ ਜਿਹੜੀ ਹੈਗੀ ਆ ਉਹ ਖੇਤਾਂ ਦੇ ਵਿੱਚ ਚੱਲ ਗਈ ਹੈਗੀ ਆ। ਵੱਡਾ ਖੱਡਾ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਇਕੱਠੇ ਹੋ ਗਏ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਖੇਤਾਂ ਵਿੱਚ ਕਾਫੀ ਹੱਦ ਤੱਕ ਮਿਜ਼ਾਇਲ ਨੇ ਜਿਹੜੇ ਉਹ ਮਿਜ਼ਾਇਲ ਦੇ ਦੂਸਰੇ ਨਾਲ ਜਿਹੜੀਆਂ ਟੁਕੜੇ ਜਿਹੜੇ ਹੈਗੇ ਆ ਖਿਲਰੇ ਪਏ ਸੀ। ਫਾਇਰ ਬ੍ਰਿਗੇਡ ਦੀ ਗੱਡੀ ਵੀ ਮੌਕੇ ਤੇ ਪਹੁੰਚੀ ਆ। ਸੋ ਇਹ ਤਸਵੀਰਾਂ ਜਿਹੜੀਆਂ ਨਰੂੜ ਪਾਂਸ਼ਟੇ ਨੇੜੇ ਪਿੰਡ ਖਲਿਆਣ ਤੋਂ ਆ ਰਹੀਆਂ ਨੇ। 2:38 ਤੇ ਰਾਤ ਜਿਹੜੀ ਹੈਗੀ ਆ ਇੱਥੇ ਜ਼ਬਰਦਸਤ ਧਮਾਕਾ ਹੋਇਆ। ਤੁਸੀਂ ਦੇਖ ਸਕਦੇ ਹੋ ਲੋਕ ਇਹਨਾਂ ਟੁਕੜਿਆਂ ਨੂੰ ਚੁੱਕ ਚੁੱਕ ਕੇ ਦੇਖ ਰਹੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਫਗਵਾੜਾ ਨੇੜੇ ਪਿੰਡ ਖਲਿਆਣ ਤੋਂ ਦਿਖਾ ਰਹੇ ਹਾਂ। ਲੋਕ ਦੇਖਣ ਲਈ ਪਹੁੰਚ ਰਹੇ ਨੇ, ਮੋਟਰਸਾਈਕਲਾਂ ਤੇ ਦੇਖਣ ਲਈ ਪਹੁੰਚ ਰਹੇ ਨੇ। ਸੋ ਇਹ ਤਸਵੀਰ ਜਿਹੜੀ ਪਿੰਡ ਖਲਿਆਣ ਨੇੜੇ ਫਗਵਾੜਾ ਤੋਂ ਆ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਸਾਵਧਾਨ।
ਮਿਜ਼ਾਇਲ ਦੇਖੋ ਜੀ, ਕਿੱਡਾ ਟੋਆ ਪਾਤਾ। ਇਹ ਕਹਿੰਦੇ ਜੀ ਐਂਟੀ ਪਤਾ ਨਹੀਂ ਮਿਜ਼ਾਇਲ ਸਿਸਟਮ ਲਾਇਆ ਜਿਹਦੇ ਨਾਲ ਉਹ ਡਿਸਟਰੋਏ ਕਰ ਦਿੰਦੇ ਆ ਮਿਜ਼ਾਇਲ ਨੂੰ, ਪਰ ਇਹ ਮਿਸ ਹੋਈ ਹੋ ਆ ਜੀ। ਇਹ ਚੱਲੀ ਆ ਪੂਰੀ ਪ੍ਰੋਪਰ। ਦੇਖੋ ਜੀ, ਘੱਟੋ ਘੱਟ 8-9 ਫੁੱਟ ਦਾ ਹੋਲ ਕਰ ਦਿੱਤਾ ਹੈ ਜ਼ਮੀਨ ਦੇ ਵਿੱਚ। ਤੇ ਮਿੱਟੀ ਦੇਖੋ ਜੀ ਕਿੱਡੀ ਦੂਰ ਦੂਰ ਚੱਕ ਕੇ ਮਾਰੀ ਹੋਈ ਆ। ਉਹ ਪਰੇ ਜਿਹੜੀ ਆ ਕਾਲਾ ਕਾਲਾ ਦੀ ਤਾਂ ਅੱਗ ਲੱਗ ਗਈ ਸੀ ਐਡੀ ਦੂਰ ਜਾ ਜਾ ਕੇ ਸਾਰੇ ਪਾਸੇ। ਤਾਂ ਫਾਇਰ ਬ੍ਰਿਗੇਡ ਮੰਗਾਈ ਸੀ ਤੇ ਉਹ ਅੜ ਗਈ ਵਿੱਚੇ ਹੀ। ਉੱਥੇ ਗਿੱਲਾ ਸੀ ਖੇਤ, ਉੱਚੇ ਹੀ ਅੜ ਗਈ ਉਹ। ਤੇ ਇਹ ਮਿਜ਼ਾਇਲ ਚੱਲੀ ਆ ਜੀ, ਚੱਕ ਕੇ ਨਹੀਂ ਲੈ ਕੇ ਗਏ, ਇਹ ਖਤਮ ਹੋ ਗਈ ਜਿੱਦਾਂ ਟੁਕੜੇ ਹੋਏ ਵਾਂ ਦੇ ਲੋਹੇ ਦੇ ਟੁਕੜੇ ਮੁੰਡਾ ਲੈ ਕੇ ਖੜਾ। ਆ ਦੇਖੋ ਜੀ, ਮੈਟਲ ਆ ਸਾਰਾ ਇਹ। ਤੇ ਪਰ ਬਚਾਅ ਹੋ ਗਿਆ, ਸ਼ੁਕਰ ਆ ਕਿ ਪਿੰਡ ਤੋਂ ਬਾਹਰ ਚੱਲੀ ਆ। ਜੇ ਕਿਸੇ ਪਿੰਡ 'ਚ ਚੱਲ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ ਇਹਦੇ ਨਾਲ।